ਤੇ ਇੱਥੇ ਆ ਜਾ ਜਿੱਥੇ ਸਾਬੇ ਦਾ ਕ੍ਰੈਸ਼ਰ ਹੈ ਬਿਲਕੁਲ ਸਾਹਮਣੇ। ਇਸ ਤਰ੍ਹਾਂ ਦੇ ਤੁਸੀਂ ਕਹਿੰਦੇ ਹੋ ਵੀ ਚਿੜੀ ਫੜ ਕੇ ਤੇ ਫੜ ਲੈਂਦੇ ਹੋ। ਇੱਥੇ ਤੀਹ ਤੀਹ ਫੁੱਟ ਕਮਾਦ ਪੁੱਟ ਦਿੱਤਾ ਤੇ ਨਾਲ ਹੀ ਮੈਂ ਮਸ਼ੀਨਾਂ ਫੜ ਲਈਆਂ। ਦੋ ਟਿੱਪਰ ਹੈ, ਇੱਕ ਟਰੈਕਟਰ ਹੈ, ਇੱਕ ਵੱਡੀ ਕੈਸ਼ ਦੀ ਮਸ਼ੀਨ ਹੈ ਚੇਨ ਵਾਲੀ। ਅਸੀਂ ਬੰਦੇ ਸਾਰੇ ਇੱਥੇ ਸੌ ਇਕੱਠਾ ਹੋ ਗਏ ਹਾਂ। ਐਸਐਸਪੀ ਨੂੰ ਫੋਨ ਲਾਏ ਕਰਦੇ ਆ, ਮਿੰਟੋ ਮਿੰਟ ਹੀ ਆ ਜਾ। ਹੁਣ ਮੈਂ ਹੁਣ ਮੈਂ ਜਾਣਾ ਹੁਣੇ ਆ, ਜਿਹੜੇ ਤੁਹਾਡਾ ਕੰਮ ਇੱਥੇ ਹੋਏਗਾ। ਮੈਂ ਦੇਖਣਾ ਭਲਾ ਵੀ ਐਕਸ਼ਨ ਕੀ ਕਰਦਾ, ਫਲਾਣਾ ਕੀ ਕਰਦਾ। ਮਲਾ ਐਕਸ਼ਨ ਨਾਲ ਗੱਲ ਕਰਾਈ ਜਾ।
ਹਾਂਜੀ।
ਮੇਰਾ ਪੁੱਤਰ, ਇੱਕ ਗੱਲ ਦੱਸ ਦੇ ਮੈਨੂੰ, ਆਕਸ਼ਨ ਕੀਤੀ ਹੈ।
ਹਾਂਜੀ ਹਾਂਜੀ।
ਮੈਂ ਅੱਜ ਜਿੱਥੇ ਸਾਬੇ ਹੋਣਾ ਦਾ ਇਹਨਾਂ ਦੇ ਕ੍ਰੈਸ਼ਰ ਨੂੰ ਉਰਲੇ ਪਾਸੇ ਲੱਗੇ
ਦਤਿਆਲ।
ਹੱਦ ਤਿਆਲ।
ਹਾਂਜੀ ਹਾਂਜੀ।
ਉੱਥੇ ਖੜਾ ਮੈਂ, ਤੁਹਾਨੂੰ ਲਾਈਵ ਹੋ ਕੇ ਮੈਂ ਲੱਗਾ ਦੱਸਣ।
ਠੀਕ ਹੈ ਜੀ।
ਇੱਥੇ ਆਲੇ ਦੁਆਲੇ ਕਮਾਦ ਲੱਗਾ, ਕਮਾਦ ਵੀ ਇਹਨਾਂ ਪੁੱਟ ਲਿਆ, ਨਾਲ ਹੀ ਟਰਾਲੀ ਭਰੀ ਆ, ਇਹਦੀ ਫੋਟੋ ਪਾਓ ਬਈ। ਦੋ ਮਸ਼ੀਨਾਂ ਫੜੀਆਂ, M B
ਮੇਰਾ ਕਮਾਂਦ
ਹਾਂਜੀ ਹਾਂਜੀ।
D H P number ਹੈ। ਇੱਕ ਕੈਸ਼ ਦੀ ਮਸ਼ੀਨ ਹੈ ਚੇਨ ਵਾਲੀ ਤੇ ਇੱਕ ਟਰੈਕਟਰ, ਦੋ ਮਸ਼ੀਨਾਂ। ਉੱਥੇ ਮੈਂ ਖੜਾ। ਹੁਣ ਤੁਸੀਂ ਆ ਕੇ ਦੱਸੋ ਮੈਨੂੰ ਵੀ ਤੁਸੀਂ ਕਿਹੜੀ ਆਕਸ਼ਨ ਕੀਤੀ ਹੈ, ਕਿਹੜੀ ਸਰਕਾਰ ਨੇ ਆਕਸ਼ਨ ਕੀਤੀ ਹੈ। ਇਹ ਮਿੱਟੀ ਵਾਲੀ ਜ਼ਮੀਨ ਜਿਹੜੀ ਆਲੇ ਦੁਆਲੇ ਕਮਾਦ ਲੱਗਾ, ਵਿੱਚ ਕਮਾਦ ਲੱਗਾ ਪੁੱਟ ਲਿਆ ਨਾ। ਟਰਾਲੀ ਗੰਨ ਟਰਾਲੀ ਗੰਨੇ ਦੀ ਭਰੀ ਦੀ ਹੈ।
ਮੈਂ ਚੈੱਕ ਕਰਾ ਲੈਂਦਾ ਜੀ, ਕਰਾ ਲੈਂਦਾ, ਹੁਣੇ ਕਰਾ
ਮੈਂ ਹੁਣ ਭਗਵੰਤ ਮਾਨ ਨੂੰ ਲਾਉਣ ਲੱਗਾ, ਨਹੀਂ ਤੇ ਤੁਹਾਨੂੰ ਕਰਾ, ਡੀਸੀ ਨਾਲ ਗੱਲ ਕਰਾ।
ਡੀਸੀ ਸਾਹਿਬ ਦਾ ਆਇਆ ਫੋਨ। ਕਰੋ।
ਹੈਲੋ।
ਹੈਲੋ।
ਹਾਂ ਡੀ ਸਾਹਿਬ,
ਹਾਂਜੀ ਹਾਂਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ, ਕੀ ਹਾਲ ਤੁਹਾਡਾ?
ਬਸ ਬਸ, ਸਭ ਬੜੀਆ।
ਮੈਂ ਕਿਹਾ ਮੈਂ ਨਾ ਇੱਥੇ ਦਤਿਆਲ ਜਿੱਥੇ ਆਕਸ਼ਨ ਕਹਿੰਦੇ ਹੋਈ ਦੀ ਹੈ, ਇੱਥੇ ਮਸ਼ੀਨ ਮੈਂ ਇੱਕ ਚੇਨ ਵਾਲੀ ਵੱਡੀ ਹੈ ਪੀਲੇ ਰੰਗ ਦੀ, ਕੈਸ਼ ਰੰਗ ਕੈ- ਕੈਸ਼ ਮਸ਼ੀਨ ਫੜੀ ਹੈ।
ਓਕੇ।
ਦੋ ਟਿੱਪਰਾਂ ਲੱਗੀਆਂ, ਐਚ ਪੀ ਨੰਬਰ ਦੀ ਐਮ ਬੀ ਡੀ ਲਿਖਿਆ ਉਹਦੇ ਉੱਤੇ। ਉਹ ਕੋਈ ਪੰਜਾਹ ਪੰਜਾਹ ਫੁੱਟ ਉਹਨਾਂ ਪੁੱਟ ਲਿਆ, ਵਿੱਚੇ ਕਮਾਦ ਪੁੱਟ ਲਿਆ, ਟਰਾਲੀ ਭਰੀ ਦੀ ਹੈ।
ਓਕੇ।
ਤੁਹਾਨੂੰ ਲਾਈਵ ਹੋ ਕੇ ਦੱਸਦਾ ਮੈਂ। ਇਹ ਟਰਾਲੀ ਗੰਨੇ ਦੀ ਭਰੀ ਦੀ ਹੈ ਤੇ ਅਠਾਈ ਸੌ ਤੀਹ ਕੇ ਇਹ ਟਿੱਪਰ ਖੜਾ, ਪੀ ਵੀ ਪੈਂਤੀ ਏ ਐਮ ਅਠਾਸੀ ਤਰੇਹਠ, ਇੱਕ ਇਹ ਟਿੱਪਰ ਹੈ। ਇੱਕ ਹੈਗੀ ਹੈ ਸੀ ਐਕਸ ਬਾਈ ਸੌ ਸੀ ਨਹੀਂ ਬਾਈ ਸੌ heavy duty ਐਮ ਬੀ ਡੀ, ਇਹ ਚੇਨ ਵਾਲੀ ਮਸ਼ੀਨ ਹੈ।
Heavy duty machine chain ਵਾਲੀ।
ਚੀਕਣੀ ਮਿੱਟੀ, ਚੀਕਣੀ ਮਿੱਟੀ ਆ, ਆਲੇ ਦੁਆਲੇ ਕਮਾਂਦ ਹੈ। ਇਹਨਾਂ ਧੱਕੇ ਨਾਲ ਵਿੱਚ ਪੁੱਟ ਲਈ ਹੈ। ਕੋਈ ਬੰਦਾ ਨਹੀਂ ਇੱਥੇ ਸਾਡੇ ਵੱਲ ਦੇਖ ਕੇ ਦੌੜ ਗਏ ਆ। ਮੈਨੂੰ ਤੁਸੀਂ ਦੱਸੋ, ਇਸ ਤੋਂ ਬਾਅਦ ਤੁਹਾਡੇ ਤੋਂ ਬਾਅਦ ਮੈਂ ਲੱਗਾ ਭਗਵੰਤ ਮਾਨ ਨਾਲ ਲਾਈਵ ਹੋ ਕੇ ਗੱਲ ਕਰਨ ਕਿ ਕਿਹੜੀ ਸਰਕਾਰ ਹੈ ਜਿਹਨੇ ਇਸ ਚੀਜ਼ ਦੀ ਆਕਸ਼ਨ ਕੀਤੀ ਹੈ।
ਆ ਮੇਰਾ ਗੰਨਾ ਪੁੱਟ ਲਿਆ ਜੀ ਲਾਗੋਂ।
ਆ ਆ ਨਾਲ ਬੰਦਾ ਆ ਗਿਆ, ਇਹ ਦੇਖੋ ਇਹਦਾ ਕਮਾਂਦ ਪੁੱਟਿਆ ਗਿਆ।
ਮੇਰਾ ਗੰਨਾ ਪੁੱਟ ਲਿਆ, ਧੱਕੇ ਨਾਲ ਹੀ ਪੁੱਟ ਲਿਆ ਜੀ।
ਮਾਰੋ ਯਾਰ ਕੈਮਰਾ ਇੱਥੇ।
All right.
ਹਾਂ।
ਕਾਮਰੇਡ ਪਹਿਲੋਂ ਕਾਮਰੇਡ ਰਿਹਾ, ਹੁਣ ਮੈਂ ਕਾਂਗਰਸੀ
ਕੀ ਸਮੱਸਿਆ ਹੈ?
ਸਮੱਸਿਆ ਇਹ ਹੈ ਕਿ ਸਾਨੂੰ ਹੁਣ ਅਸੀਂ ਕੋਈ ਇੱਕ ਮੀਲ ਦੇ ਉੱਪਰ ਸਾਡਾ ਪਿੰਡ ਹੈ ਤੇ ਇੱਥੇ ਰਾਤ ਬਦਮਾਸ਼ ਲਿਆ ਕੇ ਤੇ ਜ਼ਬਰਦਸਤੀ ਮਾਈਨਿੰਗ ਹੋ ਰਹੀ ਹੈ। ਤੁਸੀਂ ਵਿੱਚ ਖਲੋਤੇ ਹੋ, ਦੇਖ ਲਓ। ਤੇ ਸਾਨੂੰ ਹੁਣ ਸੁਨੇਹਾ ਗਿਆ ਤੇ ਅਸੀਂ ਕਾਫੀ ਬੰਦੇ ਪਿੰਡਾਂ ਦੇ ਪਿੰਡ ਇੱਥੇ ਕਿਤੇ ਨਾ ਅਸੀਂ ਜ਼ਰੂਰ ਆਵਾਂਗੇ। ਲੋਕਾਂ ਦੇ ਧੱਕੇਸ਼ਾਹੀ ਨਾਲ ਕਮਾਂਦ ਇਹ ਤੁਹਾਡੀ ਮਾਰ ਕੇ ਮੈਂ ਇਹਦੇ ਝਾਂਤੀ ਮਾਰ ਕੇ ਦੇਖ ਲਓ, ਕਮਾਂਦ ਸਾਰੇ ਬਰਬਾਦ ਕਰ ਦਿੱਤੇ ਨੇ। ਟਰੈਕਟਰ ਚਲਾ ਟ- ਟਰਾਲੀਆਂ, ਬੰਦੇ ਕਾਫੀ ਲ- ਮੁੰਡੇ ਲੱਭੇ ਨਹੀਂ, ਦੌੜਦੇ ਨੇ ਸਾਡੇ ਵੱਲ ਦੇਖ ਕੇ। ਤੇ ਇਹਦੇ ਧੱਕਾਸ਼ਾਹੀ ਇਹੋ ਜਿਹੀ ਸਰਕਾਰ ਗੰਦੀ ਆਈ ਹੈ ਤੇ ਇਹਨਾਂ ਦੇ ਗਰੀਬ ਲੋਕਾਂ ਦਾ ਜੀਣਾ ਹਰਾਮ ਕਰ ਦਿੱਤਾ। ਅਸੀਂ ਆਖਦੇ ਵੀ ਇਸ ਇਲਾਕੇ 'ਚ ਕਿਸ ਤਰ੍ਹਾਂ ਜੀਣਾ ਅਸੀਂ, ਜੋ ਕੁਛ ਸਾਡੇ ਨਾਲ ਹੋ ਰਿਹਾ। ਅਜੇ ਚੰਗੀ ਭਲੀਆਂ ਫਸਲਾਂ ਵਿੱਚ ਖੜੋਤੀ ਦੀਆਂ ਨੇ ਤੇ ਇਹਨਾਂ ਸਾਡੇ ਨਾਲ ਇੰਨਾ ਧੱਕਾ ਕਰਨ ਦੇ, ਨਾ ਕੋਈ ਕਾਰਵਾਈ, ਨਾ ਕੋਈ ਪਿੱਛੋਂ ਆਇਆ, ਨਾ ਕੋਈ ਇਹਨਾਂ ਦਾ ਬੰਦਾ ਆਇਆ, ਨਾ ਕੋਈ ਠਾਕਣ ਵਾਸਤੇ। ਤੇ ਐਮ ਐਲ ਏ ਸਾਬਕਾ ਸਾਡੇ ਅਹ, ਜੋਗਿੰਦਰਪਾਲ ਆ, ਉਹ ਨਾ ਇੱਥੇ ਇਸ ਇਲਾਕੇ ਵਿੱਚ ਹੋਵੇ ਤੇ ਮੈਂ ਕਹਿੰਦਾ ਵੀ ਇਹ ਕਿਹੜੀ ਇਹ ਚੋਰ ਟੋਲੀ ਆ, ਸਾਨੂੰ ਇੱਥੇ ਰਹਿਣ ਨਹੀਂ ਦਿੰਦੀ। ਬਹੁਤ ਸਾਨੂੰ ਧੱਕਾ, ਇੱਕ ਨਹੀਂ ਕਈ ਤਰ੍ਹਾਂ ਦੇ ਸਾਡੇ ਧੱਕੇ ਹੋਣ ਆ ਧੱਕੇ। ਤੇ ਇਸ ਕਰਕੇ ਸਾਡੇ ਨਾਲ ਮਿਹਰਬਾਨੀ ਕਰਕੇ ਤੇ ਸਰਕਾਰ ਨੇ ਵੀ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨੇ ਕਿ ਇਸ ਬੰਦੇ ਦਾ, ਜ਼ਿਮੀਂਦਾਰ ਦਾ ਇਸ ਵੇਲੇ ਕਮਾਦ ਕਿੱਲਾ ਪੁੱਟੇ ਜਾਏ, ਉਹ ਕਿੱਧਰ ਜਾਏ, ਕਿਹਦੇ ਕੋਲ ਜਾਏ? ਜਾਣਾ ਇਸੇ ਸਰਕਾਰ ਕੋਲ ਹੈ। ਸਰਕਾਰ ਕੋਈ ਨਹੀਂ ਕਿਸੇ ਦੀ ਸੁਣੇ ਕਰਦੀ ਹੈ।
ਹਾਂਜੀ ਸਰ, ਅੱਜ ਕਿਹੜੀ ਜਗ੍ਹਾ ਤੁਸੀਂ ਪਹੁੰਚੇ, ਇੱਥੇ ਅਵੈਧ ਮਾਈਨਿੰਗ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਮੈਨੂੰ ਗੁਪਤ ਸੂਚਨਾ ਮਿਲੀ ਸੀ। ਅੱਜ ਮੈਂ ਅਖਬਾਰ ਵੀ ਪੜ੍ਹਦਾ ਪਿਆ ਸੀ। ਸਾਡੇ ਮਾਨਯੋਗ ਜਿਹੜੇ ਐਸਐਸਪੀ ਪਠਾਨਕੋਟ ਨੇ ਢਿੱਲੋਂ ਸਾਹਿਬ, ਵਧੀਆ ਤੇ ਅੱਛੇ ਇਮਾਨਦਾਰ ਅਫਸਰ ਨੇ। ਉਹ ਮੈਂ ਦੇਖਿਆ ਕੱਲ੍ਹ ਉਹਨਾਂ ਪੰਜ ਸੱਤ ਜਗ੍ਹਾ ਰੇਡ ਕਰਕੇ ਤੇ ਮਸ਼ੀਨਾਂ ਫੜੀਆਂ। ਮੈਨੂੰ ਅੱਜ ਗੁਪਤ ਸੂਚਨਾ ਮਿਲੀ ਹੈ ਕਿ ਛੌੜੀਆਂ ਦੇ ਵਿੱਚ ਆਲੇ ਦੁਆਲੇ ਕਮਾਂਦ ਕਮਾਂਦ ਹੀ ਲੱਗਾ, ਮਤਲਬ ਕਮਾਂਦ ਪੁੱਟ ਕੇ ਤੁਹਾਡੇ ਸਾਹਮਣੇ, ਉਹ ਸਾਹਮਣੇ ਟਰਾਲੀ ਲੱਗੀ ਹੈ, ਬੰਦੇ ਵੀ ਤੁਹਾਡੇ ਸਾਹਮਣੇ ਵਾਈਟ ਦੇ ਅੱਗੇ ਆ ਜਿਹੜੇ ਬੰਦਿਆਂ ਨੂੰ ਦਿਹਾੜੀ ਦਿੰਦੇ ਆ। ਕਮਾਂਦ ਵੱਢ ਕੇ ਤੇ ਫਿਰ ਉੱਥੇ ਮਾਈਨਿੰਗ ਹੋ ਰਹੀ ਹੈ ਤੁਹਾਡੇ ਸਾਹਮਣੇ। ਆ ਦੇਖੋ ਚੇਨ ਚੇਨ ਵਾਲੀ ਮਸ਼ੀਨ ਇਹ ਟਾਟਾ ਦੇ ਟਿੱਪਰ ਇੱਕ ਹੀ ਹੈ, ਟਾਟਾ ਦੇ ਟਿੱਪਰ ਇੱਕ ਹੀ ਹੈ। ਇਹ ਤੁਹਾਡੇ ਸਾਹਮਣੇ ਮੈਂ ਖੜਾ ਇੱਥੇ ਕਮ ਸੇ ਕਮ ਮੇਰੇ ਖਿਆਲ ਤੀਹ ਤੀਹ ਫੁੱਟ ਇਹਨਾਂ ਵਿੱਚੋਂ ਦੀ ਮਾਈਨਿੰਗ ਕਰਕੇ ਪੁੱਟ ਲਈ ਹੈ। ਔਰ ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਤੇ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਤੁਸੀਂ ਰੋਜ਼ ਖਬਰਾਂ ਲਾ ਰਹੇ ਹੋ ਵੀ ਅਵੈਧ ਮਾਈਨਿੰਗ ਕਿਤੇ ਨਹੀਂ ਹੋਣ ਦਿੱਤੀ ਜਾਏਗੀ, ਇੱਕ ਦਾਣਾ ਵੀ ਨਹੀਂ ਚੁੱਕਣ ਦਿੱਤਾ ਜਾਏਗਾ। ਤੇ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਇਹ ਜਿਹੜੀ ਗੂੰਗੀ ਤੇ ਬੋਲੀ ਸਰਕਾਰ ਹੈ, ਖਾਸ ਆਦਮੀ ਦੀ ਜਿਹੜੀ ਸਰਕਾਰ ਹੈ, ਜੇ ਜਿੱਥੋਂ ਦਾ ਕੈਬਨਿਟ ਦਾ ਵਜ਼ੀਰ ਲਾਲ ਚੰਦ ਕਟਾਰੂਚੱਕ ਹੈ, ਉਹ ਕਹਿੰਦੇ ਆ ਵੀ ਬਿਲਕੁਲ ਸਹੀ ਕੰਮ ਕਰ ਰਹੇ ਆ। ਮੈਂ ਅੱਜ ਇਹਨਾਂ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਕਿਆ ਬਿਲਕੁਲ ਸਹੀ ਕੰਮ ਹੋ ਰਿਹਾ? ਇੱਕ ਐਗਰੀਕਲਚਰ ਲੈਂਡ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਗੁਰਦਾਸਪੁਰ ਜਿਹੜਾ ਹੈ, ਚਾਹੇ ਮਾਝਾ ਗੁਰਦਾਸਪੁਰ ਤੋਂ, ਮਾਝਾ ਤੇ ਵੈਸੇ ਮਾਧੋਪੁਰ ਤੋਂ ਸ਼ੁਰੂ ਹੋ ਜਾਂਦਾ, ਪਰ ਸਹੀ ਮਾਝਾ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ, ਜਿੱਥੋਂ ਦੀ ਧਰਤੀ ਤੇ ਜ਼ਮੀਨ ਵਧੀਆ, ਜਿੱਥੇ ਹਰ ਤਰ੍ਹਾਂ ਦੀ ਫਸਲ ਫਸਲ ਜਿਹੜੀ ਹੈ, ਫਸਲ ਵੱਧ ਹੁੰਦੀ ਹੈ, ਉਹ ਗੁਰਦਾਸਪੁਰ ਤੋਂ ਪਰੇ ਜਾ ਕੇ ਹੁੰਦੀ ਹੈ। ਅੱਜ ਉਹ ਜਿਹੜੀ ਗੁਰਦਾਸਪੁਰ ਦੀ ਫਸਲ ਹੈ ਜਾਂ ਜ਼ਮੀਨ ਹੈ, ਉਹ ਵੀ ਇਸ ਜ਼ਮੀਨ ਦਾ ਮੁਕਾਬਲਾ ਨਹੀਂ ਕਰ ਸਕਦੀ। ਤੁਹਾਡੇ ਸਾਹਮਣੇ ਕਿੱਡੀ ਵਧੀਆ ਜ਼ਮੀਨ ਹੈ। ਔਰ ਚੰਦ ਬਦਮਾਸ਼ ਆਦਮੀ ਨੇ ਜਿਹੜੇ ਕਹਿੰਦੇ ਆ ਵੀ ਇੱਥੇ ਆਕਸ਼ਨ ਹੋਈ ਹੈ। ਮੈਂ ਪੁੱਛਣਾ ਚਾਹੁੰਦਾ, ਐਕਸੀਅਨ ਨੂੰ ਪੁੱਛਣਾ ਚਾਹੁੰਦਾ, ਜਿਹੜਾ ਮਾਈਨਿੰਗ ਬੋਰਡ ਦਾ ਐਕਸੀਅਨ ਹੈ, ਉਹਦੇ ਨਾਲ ਵੀ ਮੇਰੀ ਗੱਲ ਹੋ ਗਈ ਹੈ, ਟੈਲੀਫੋਨ ਤੇ ਗੱਲ ਹੋ ਗਈ, ਉਹ ਵੀ ਸ਼ਾਇਦ ਉਹਨਾਂ ਦੇ ਬੰਦੇ ਆਉਣਗੇ। ਐਸਐਸਪੀ ਨੂੰ ਮੈਂ ਦੋ ਤਿੰਨ ਵਾਰੀ ਫੋਨ ਲਾਇਆ, ਉਹਨਾਂ ਫੋਨ ਚੁੱਕਿਆ ਨਹੀਂ। ਡੀਸੀ ਸਾਹਿਬ ਨਾਲ ਮੇਰੀ ਗੱਲ ਹੋ ਗਈ ਹੈ ਔਰ ਐਸਐਚਓ ਜਿਹੜਾ ਨਰੋਟ ਜੈਮ ਸਿੰਘ ਦਾ, ਉਹਦੇ ਨਾਲ ਵੀ ਗੱਲ ਹੋ ਗਈ ਹੈ। ਡੀਐਸਪੀ ਜਿਹੜਾ ਸਾਡਾ ਰੂਰਲ ਦਾ, ਉਹਨੂੰ ਵੀ ਮੈਂ ਫੋਨ ਲਾਇਆ, ਉਹਨਾਂ ਫੋਨ ਚੁੱਕਿਆ ਨਹੀਂ। ਤੇ ਮੈਂ ਉੱਪਰ ਵੀ ਭਗਵੰਤ ਮਾਨ ਨੂੰ ਵੀ ਮੈਂ ਫੋਨ ਲਾਇਆ ਕਰਦਾ। ਹੁਣ ਮੈਂ ਪੁੱਛਣਾ ਚਾਹੁੰਦਾ ਵੀ ਇਹ ਤੁਸੀਂ ਕਿਸ ਤਰ੍ਹਾਂ ਆਕਸ਼ਨ ਕਰ ਦਿੱਤੀ? ਅਗਰ ਇਹਦੀ ਆਕਸ਼ਨ ਹੋਈ ਹੈ ਤੇ ਜਿੱਥੇ ਆਕਸ਼ਨ ਹੁੰਦੀ ਹੈ ਬਕਾਇਦਾ ਉਹਦੇ ਬਾਹਰਲੇ ਪਾਸੇ ਕੰਡੇ ਲੱਗਦੇ ਆ। ਤੁਸੀਂ ਦੱਸ ਦਿਓ ਮੈਨੂੰ ਵੀ ਕਿਤੇ ਕੰਡਾ ਦੇਖਿਆ ਤੁਸੀਂ ਲੱਗਿਆ?
ਕੀ ਲੱਗਦਾ?